ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਆਪਣਾ ਨਾਮ ਦੱਸ ਦਿਓ ਪਹਿਲੇ।
ਮੇਰਾ ਨਾਮ ਸਲਵਿੰਦਰ ਕੁਮਾਰ, ਚੇਅਰਮੈਨ ਪੰਜਾਬ ਰੋਡਵੇਜ SC BC Scheduled Caste Employees Union Punjab। ਪਿਛਲੇ ਕਾਫੀ ਸਮੇਂ ਤੋਂ ਸਾਡੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ। 2 ਜਨਵਰੀ 2025 ਨੂੰ ਵੀ ਸਾਡੀ ਇੱਕ ਮੀਟਿੰਗ ਹੋਈ ਸੀ, ਮਾਨਯੋਗ ਮੰਤਰੀ ਸਾਹਿਬ, ਮਾਨਯੋਗ ਸਕੱਤਰ ਸਾਹਿਬ, ਮਾਨਯੋਗ ਡਾਇਰੈਕਟਰ ਸਾਹਿਬ, ਹੋਰ ਉੱਥੇ ਜਿਹੜਾ ਪੰਜਾਬ ਦਾ ਅਮਲਾ ਸੀ, ਉਹਨਾਂ ਦੇ ਨਾਲ ਬੈਠ ਕੇ। ਪਰ ਉਹ ਜਿਸ ਮੀਟਿੰਗ ਦੇ ਵਿੱਚ ਜੋ ਕੁਝ ਮੰਤਰੀ ਸਾਹਿਬ ਵੱਲੋਂ ਜਾਂ ਮਾਨਯੋਗ ਸਕੱਤਰ ਸਾਹਿਬ ਵੱਲੋਂ ਕਿਹਾ ਗਿਆ ਸੀ, ਉਹਦੇ ਤੋਂ ਅਗਾਂਹ ਜਿਹੜੀ ਅਗਲੀ ਮੀਟਿੰਗ ਆਈ ਆ,
ਮੰਤਰੀ ਟਰਾਂਸਪੋਰਟ ਮੁਰਦਾਬਾਦ।
ਉਹ ਬਿਲਕੁਲ ਉਲਟ ਆਈ ਆ। ਕਿਉਂਕਿ ਜੋ ਉਹਨਾਂ ਨੇ ਉੱਥੇ ਕਿਹਾ ਸੀ ਕਿ ਅਸੀਂ ਸਰਕਾਰ ਵਾਸਤੇ ਆਹ ਆਹ ਕੁਝ ਕਰਾਂਗੇ, ਜੇ ਉਹ ਵੀ ਚੀਜ਼ ਮੰਗਾਂ ਸੀਗੀਆਂ ਸਾਡੀਆਂ, ਪਰ ਉਹ ਤੋਂ ਉਲਟ ਹੁਣ ਇਹ ਸਰਕਾਰ ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੀ ਨਜ਼ਰ ਆ ਰਹੀ ਆ। ਸਭ ਤੋਂ ਪਹਿਲੀ ਗੱਲ ਤੇ ਇਹ ਭੱਜਣ ਦੀ ਗੱਲ ਇਹ ਆ ਕਿ ਜਿਹੜੀਆਂ ਰੋਡਵੇਜ਼ ਦੇ ਬੇੜੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਈਆਂ ਜਾ ਰਹੀਆਂ, ਸਾਡੀ ਜਥੇਬੰਦੀ Punjab Roadways Scheduled Caste and Backward ਸਾਂਝੀ ਐਕਸ਼ਨ ਕਮੇਟੀ ਪੁਰਜ਼ੋਰ ਨਿਖੇਧੀ ਕਰਦੀ ਆ ਕਿ ਸਾਨੂੰ ਉਸ ਦਾ ਕੋਈ ਫਾਇਦਾ ਨਹੀਂਗਾ। ਜੇਕਰ ਤੁਸੀਂ ਬੱਸਾਂ ਰੋਡਵੇਜ਼ ਦੇ ਵਿੱਚ ਕਿਲੋਮੀਟਰ ਸਕੀਮ ਦੇ ਆਧਾਰ ਤੇ ਪਾਉਣੀਆਂ, ਅਸੀਂ ਉਹਦੀ ਵਿਰੋਧਤਾ ਕਰਦੇ ਹਾਂ। ਜੇਕਰ ਤੁਸੀਂ ਬੱਸਾਂ ਪਾਉਣੀਆਂ, ਪੰਜਾਬ ਰੋਡਵੇਜ਼ ਦੇ ਵਿੱਚ ਬਜਟ ਵਿੱਚ ਪੈਸੇ ਰੱਖ ਕੇ ਪੰਜਾਬ ਰੋਡਵੇਜ਼ ਦੇ ਵਿੱਚ ਬੱਸਾਂ ਪਾਈਆਂ ਜਾਣ, ਤਾਂ ਜੋ ਕਿ ਲੋਕਾਂ ਨੂੰ ਜਿਹੜਾ ਸੋਕਾ ਪਿਆ ਘੱਟ ਤੋਂ ਘੱਟ 25-30 ਸਾਲ ਤੋਂ, ਉਹ ਸੋਕਾ ਜਿਹੜਾ ਖਤਮ ਹੋ ਜਾਏ ਤੇ ਰੋਡਵੇਜ਼ ਦੇ ਬੇੜੇ ਵਿੱਚ ਜਿਹੜੀਆਂ ਬੱਸਾਂ ਪਾ ਕੇ ਲੋਕਾਂ ਨੂੰ ਜਿਹੜੀ ਇੱਕ ਚੰਗਾ ਸੰਦੇਸ਼ ਦਿੱਤਾ ਜਾਵੇ ਰੋਡਵੇਜ਼ ਚਲਾਉਣ ਵਾਸਤੇ।
ਠੀਕ ਹੈ।
ਅਗਲੀ ਗੱਲ ਰਹੀ ਸਾਥੀ ਦੋਸਤ, ਪੰਜਾਬ ਰਾਜ ਦੇ ਅੰਦਰ ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਫੈਲ ਰਿਹਾ ਆ, ਕਿਉਂਕਿ ਕਈ ਜਿਹੜੇ ਆਫੀਸਰ ਆ, ਜਿਵੇਂ ਕਿ ਅੰਮ੍ਰਿਤਸਰ ਇੱਕ ਦਾ ਜਨਰਲ ਮੈਨੇਜਰ ਆ, ਉਹਦੇ ਬੱਸ ਸਟੈਂਡ ਦੇ ਅੰਦਰੋਂ ਪਿਆਰ ਬੱਸ ਕਾਊਂਟਰ ਤੇ ਲੱਗ ਕੇ ਜਲੰਧਰ ਆ ਰਹੀ ਆ, ਉਹ ਉਸ ਨੂੰ ਨਹੀਂ ਰੋਕ ਰਿਹਾ, ਜਦ ਕਿ ਉਹਦੀ ਉਹ ਜ਼ਿੰਮੇਵਾਰੀ ਆ ਕਿ ਉਹ ਬੱਸਾਂ ਨੂੰ ਰੋਕਣਾ। ਲੇਕਿਨ ਉਹ ਜਨਰਲ ਮੈਨੇਜਰ ਦੀ ਪ੍ਰਾਈਵੇਟ ਮਾਲਕਾਂ ਦੇ ਨਾਲ ਮਿਲੀ ਭੁਗਤ ਆ। ਲਗਭਗ 60-65 ਟਾਈਮ ਜਿਹੜੇ ਆ, ਉਹ ਅੰਮ੍ਰਿਤਸਰ ਤੋਂ ਜਲੰਧਰ ਰੋਜ਼ ਆਉਂਦੇ ਆ, ਜਿਹੜੇ ਕਿ ਬਿਨਾਂ ਪਰਮਿਟ ਤੋਂ, ਬਿਨਾਂ ਕੁਝ ਸਰਕਾਰ ਨੂੰ ਦਿੱਤਿਆਂ ਲਿਆ ਆਉਂਦੇ ਆ। ਮੈਂ ਇੱਥੇ ਤੱਕ ਵੀ ਦਾਅਵਾ ਕਰਦਾ ਕਿ ਜਿਹੜੀਆਂ ਉਹ ਬੱਸਾਂ ਅੰਮ੍ਰਿਤਸਰ ਤੋਂ ਜਲੰਧਰ ਆਉਂਦੀਆਂ, ਜਿਹੜੇ ਰਾਹ 'ਚ ਦੋ ਟੋਲ ਪਲਾਜ਼ੇ ਆਉਂਦੇ ਆ, ਇੱਕ ਮਾਨਾਵਾਲ ਤੇ ਇੱਕ ਢਿਲਵਾਂ, ਉੱਥੇ ਵੀ ਉਹਨਾਂ ਦੀ ਜਿਹੜੀ ਉਹ ਪਰਚੀ ਨਹੀਂ ਕੱਟ ਹੁੰਦੀ, ਕਿਉਂਕਿ ਜੇ ਉਹ ਪਰਚੀ ਕੱਟ ਹੋ ਜਾਏ, ਫਿਰ ਉਹ ਸਰਕਾਰ ਦੇ ਕਾਗਜ਼ਾਂ 'ਚ ਸ਼ੋਅ ਹੋ ਜਾਂਦਾ ਕਿ ਇਹ ਇਨਲੀਗਲ ਬੱਸਾਂ ਚੱਲ ਰਹੀਆਂ, ਕਿਉਂਕਿ ਉਹ ਪਰਚੀ ਦਾ ਜਿਹੜਾ ਹਿਸਾਬ ਕਿਤਾਬ ਆ, ਉਹ ਜਿਹੜੇ ਕੰਪਨੀ ਦੇ ਮਾਲਕ ਆ, ਸ਼ਾਮ ਨੂੰ ਉਹਨਾਂ ਮਾਲਕਾਂ ਦੇ ਨਾਲ ਬੈਠ ਕੇ ਆਪਣਾ ਜਿਹੜਾ ਉਹ ਕਰ ਲੈਂਦੇ ਆ, ਲੇਕਿਨ ਮੌਕੇ ਤੇ ਪਰਚੀ ਉਹਦੀ ਨਹੀਂ ਕੱਟੀ ਜਾ ਰਹੀ।
ਤੁਹਾਨੂੰ ਕੀ ਲੱਗਦਾ, ਸਰਕਾਰੀ ਅਧਿਕਾਰੀਆਂ ਨੂੰ ਪਤਾ ਨਹੀਂ ਲੱਗਿਆ ਵੀ ਇਹ ਇਹਨਾਂ ਦੀ ਮਿਲੀ ਭਗਤ ਹੈ?
ਦੇਖੋ, ਪਤਾ ਹੈ, ਪਤਾ ਹੋਣ ਦੇ ਬਾਵਜੂਦ ਅਸੀਂ ਸਰਕਾਰ ਨੂੰ ਇਹ ਜਗਾਉਣਾ ਚਾਹੁੰਦੇ ਹਾਂ, ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਜਗਾਉਣਾ ਚਾਹੁੰਦੇ ਹਾਂ। ਮੈਂ 19/3/2025 ਦੀ ਮੀਟਿੰਗ ਵਿੱਚ ਵੀ ਮਾਨਯੋਗ ਸਕੱਤਰ ਸਾਹਿਬ ਨੂੰ ਕਿਹਾ ਸੀ, ਇਹ ਜਿਹੜੀਆਂ ਬੱਸਾਂ ਇਨਲੀਗਲ ਚੱਲਦੀਆਂ, ਇਹਦਾ ਜਿਹੜਾ ਜ਼ਿੰਮੇਵਾਰ ਆ ਸਿਰਫ ਤੇ ਸਿਰਫ ਅੰਮ੍ਰਿਤਸਰ 1 ਦਾ ਜਨਰਲ ਮੈਨੇਜਰ ਜ਼ਿੰਮੇਵਾਰ ਆ, ਜਿਹਦੀ ਦੇਖ ਰੇਖ ਹੇਠ ਬੱਸ ਅੱਡੇ ਦੇ ਵਿੱਚੋਂ ਬੱਸਾਂ ਚੱਲਦੀਆਂ ਔਰ ਰੋਡਵੇਜ਼ ਨੂੰ ਘਾਟਾ ਪੈ ਰਿਹਾ। ਰੋਡਵੇਜ਼ ਦੀ ਜਿਹੜੀ ਬੱਸ ਆ ਉਹ ਮਿਸ ਹੋ ਸਕਦੀ ਆ, ਲੇਕਿਨ ਜਿਹੜੀ ਇਹ ਕੰਪਨੀ ਦੀਆਂ ਬੱਸਾਂ, ਇਹਨਾਂ ਦਾ ਕੋਈ ਟਾਈਮ ਮਿਸ ਨਹੀਂ ਹੁੰਦਾ। ਇਹਨਾਂ ਨੇ ਜਿਹੜੇ ਆਪਣੇ ਟਾਈਮ ਬਣਾਏ ਆ, ਉਹਨਾਂ ਟਾਈਮਾਂ ਦੇ ਮੁਤਾਬਕ ਇਹ ਆਪਣੀ ਆ ਜਿਹੜੀ ਸਰਵਿਸ ਚਲਾ ਰਿਹਾ ਨਿਰਵਿਘਨ, ਜਿਹੜਾ ਉਹਦਾ ਘਾਟਾ ਪੰਜਾਬ ਰੋਡਵੇਜ਼ ਨੂੰ, ਛੋਟੇ ਜਾਣਾ ਨਹੀਂ ਬਈ, ਜਾਣਾ ਨਹੀਂ, ਉਹਦਾ ਘਾਟਾ ਨਿਰਵਿਘਨ ਜਿਹੜਾ ਰੋਡਵੇਜ਼ ਨੂੰ ਪੈ ਰਿਹਾ। ਮੈਂ ਇਸ ਤੁਹਾਡੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਰੋਡਵੇਜ਼ ਦਾ ਜਿਹੜਾ ਬੇੜਾ ਆ, ਉਹਦੇ ਵਿੱਚ 2407 ਬੱਸ ਦਾ ਫਲੀਟ ਆ, ਜਿਹੜਾ ਕਿ ਅੱਜ ਅਸੀਂ ਸੁੰਗੜ ਕੇ ਮਸਾਂ 1400-1500 ਤੇ ਆ ਚੁੱਕੇ ਹਾਂ। ਪੰਜਾਬ ਸਰਕਾਰ ਡੀਂਗਾਂ ਮਾਰਦੀ ਜਦੋਂ ਸੱਤਾ ਵਿੱਚ ਆਈ ਤੇ ਅਸੀਂ ਲੋਕਾਂ ਨੂੰ ਮਤਲਬ ਧਰਨਿਆਂ ਤੇ ਮੁਜ਼ਾਹਰਿਆਂ ਤੇ ਨਹੀਂ ਆਉਣ ਦੀ ਲੋੜ ਮਹਿਸੂਸ ਹੋਏਗੀ, ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਲੋਕ ਇਹਨਾਂ ਨੂੰ ਵੋਟਾਂ ਪਾ ਕੇ ਠੱਗੇ ਹੋਏ ਮਹਿਸੂਸ ਕਰ ਰਹੇ ਆ, ਕਿਉਂਕਿ ਜਦੋਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਇੱਕ ਤਹੱਈਆ ਕੀਤਾ ਸੀ ਵੀ।